जय शंकर महाराज मैं आचार्य कमल कृष्णपुरी ਤੁਹਾਨੂੰ श्री अचलेश्वर धाम ਵੱਲੋਂ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਤੁਸੀਂ ਜਿਸ ਪਵਨ ਸਥਾਨ ਤੇ ਖੜੇ ਹੋ ਇਸ ਪਵਨ ਸਥਾਨ ਦਾ ਨਾਸ਼ ਚਲੇਸ਼ਵਰ धाम ਹੈ ਭਗਵਾਨ ਪੂਰਿ ਸ਼ੰਕਰ ਤੇ ਉਹਨਾਂ ਦੇ بیٹے ਕਾਰ्तिक ਮਹਾਰਾਜ ਦਾ ਜੇ ਮੁੱਖ ਸਥਾਨ ਹੈ 사ਤਜੁਗ ਦੇ ਵੇਲੇ ਜਦੋਂ ਭਗਵਾਨ ਪੁਲੇਸ਼ੰਕਰ ਜੀ ਨੇ ਆਪਣੇ ਦੋਨੋਂ ਪੁੱਤਰਾਂ ਨੂੰ ਕਿਹਾ ਸੀਗਾ ਕਿ ਜਿਹੜਾ ਪ੍ਰithvi ਦੀ ਪਹਿਲੇ ਪ੍ਰਦਰਸ਼ਨਾ ਕਰਕੇ ਆਏਗਾ ਉਹਨੂੰ ਰਾਜਗਦੀ ਮਿਲੇਗੀ ਕਾਰਤਿਕ ਮਹਾਰਾਜ ਉਸ ਵੇਲੇ ਇੱਥੇ ਆਏ ਸੀਗੇ ਪਰ ਭਗਵਾਨ ਪੁਲੇਸ਼ੰਕਰ ਜੀ ਉਸ ਤੋਂ ਵੀ ਪਹਿਲੇ ਇੱਕ ਵਾਰ ਇੱਥੇ ਆ ਚੁੱਕੇ ਸਨ ਸਤਜੁਗ ਦੇ ਵੇਲੇ ਜਦੋਂ ਤਾਰਕਾਸੁਰ ਨਾਂ ਦਾ ਰਾਖਸ਼ ਹੋਇਆ ਸਤਜੁਗ ਦੇ ਵੇਲੇ ਜਦੋਂ ਤਾਰਕਾਸੁਰ ਨੇ ਭਗਵਾਨ ਪੁਲੇਸ਼ੰਕਰ ਜੀ ਤੋਂ ਬੱਸਿਆ ਕਰਕੇ ਕਿਹਾ ਕਿ ਮੈਨੂੰ ਅਮਰ ਹੋਣ ਦਾ ਵਰ ਦਿਓ ਤਾਂ ਭਗਵਾਨ ਪੁਲੇਸ਼ੰਕਰ ਨੇ ਕਿਹਾ ਕਿ ਅਮਰ ਹੋਣ ਦਾ ਵਰ ਤਾਂ ਨਹੀਂ ਦਿੱਤਾ ਜਾ ਸਕਦਾ ਪਰ ਮੈਂ ਤੈਨੂੰ ਇਹ ਵਰ ਦਿੰਦਾ ਹਾਂ ਕਿ ਤੈਨੂੰ ਪੰਜ ਮੁਖ ਤਾਂ ਕੋਈ ਨਹੀਂ ਮਾਰ ਸਕੇਗਾ ਤਾਰਕਾ ਸੂਰੇ ਵਰਦਾਨ ਪਾ ਕੇ ਬਹੁਤ ਖੁਸ਼ ਹੋਇਆ ਕਿਉਂਕਿ ਉਸ ਵੇਲੇ ਪੰਜ ਮੁਖ ਕੇਵਲ ਭਗਵਾਨ ਪੋਲੇ ਸ਼ੰਕਰ ਦੇ ਸੀ ਇਸ ਤੋਂ ਜ਼ਿਆਦਾ ਮੁਖ ਕਿਸੇ ਦੇ ਵੀ ਨਹੀਂ ਸਨ ਤਾਰਕਾ ਸੂਰ ਨੇ ਸਾਰੇ ਦੇਵੀ ਦੇਵਤਿਆਂ ਨੂੰ ਮਾਰਨਾ ਤੰਗ ਤੰਗ ਪੀੜ ਕਰਨਾ ਸ਼ੁਰੂ ਕਰ ਦਿੱਤਾ ਜਦੋਂ ਤਾਰਕਾ ਸੂਰ ਨੇ ਇੰਦਰ ਦੇਵਤਾ ਦਾ ਸਿੰਘਾਸਨ ਲੈ ਲਿਆ ਤਾਂ ਇੰਦਰ ਦੇਵਤਾ ਖੁਸ਼ ਇੰਦਰ ਦੇਵਤਾ ਬ੍ਰਹਮਾ ਜੀ ਕੋਲ ਗਏ ਬ੍ਰਹਮਾ ਜੀ ਜੋ ਕੋਲ ਜਾ ਕੇ ਉਹਨਾਂ ਨੇ ਕਿਹਾ ਕੀ ਤਾਰਕਾਸੁਰ ਨੂੰ ਮਾਰਨਾ ਪਏਗਾ ਤਾਂ ਬ੍ਰਹਮਾ ਜੀ ਨੇ ਕਿਹਾ ਕਿ ਤੁਸੀਂ ਵਿਸ਼ਨੂੰ ਜੀ ਕੋਲ ਜਾਓ ਵਿਸ਼ਨੂੰ ਜੀ ਇਹਦੇ ਨਾਲ ਜੁਦ ਕਰਨਗੇ ਜਦੋਂ ਵਿਸ਼ਨੂੰ ਜੀ ਨੇ ਬਹੁਤ ਸਾਲਾਂ ਤੱਕ ਜੁਦ ਕੀਤਾ ਤਾਂ ਇਹਨੂੰ ਹਰਾ ਨਹੀਂ ਪਾਏ ਬ੍ਰਹਮਾ ਵਿਸ਼ਨੂੰ ਜੀ ਨੇ ਕਿਹਾ ਕਿ ਭਗਵਾਨ ਪੁលੇਸ਼ੰਕਰ ਦਾ ਵਿਆਹ ਜੇ ਰਾਜਾ ਹਿਮਾਚਰੀ ਲੜਕੀ ਗੋੜਾ ਨਾਲ ਹੋ ਜਾਏ ਤੇ ਇਹਨਾਂ ਦਾ ਪਹਿਲਾ ਜਿਹੜਾ ਪੁੱਤਰ ਪੈਦਾ ਹੋਏਗਾ ਉਹ ਕਾਰਤਿਕ ਸਵਾਮੀ ਹੋਏਗਾ ਤੇ ਉਹੀ ਤਾਰਕਾਸੁਰ ਦਾ ਵਧ ਕਰੇਗਾ ਭਗਵਾਨ ਪੁលੇਸ਼ੰਕਰ ਜੀ ਕੋਲ ਸਾਰੇ ਦੇਵੀ ਦੇਵਤੇ ਗਏ ਮਨਾਉਣ ਵਾਸਤੇ ਕਿ ਵਿਆਹ ਹੀ ਮੰਨ ਜਾਣ ਪਰ ਭਗਵਾਨ ਪੁលੇਸ਼ੰਕਰ ਸੰਿਆਸੀ ਸਨ ਸਾਰੇ ਡਰਦੇ ਸਨ ਕਿ ਕਿਤੇ ਇਹ ਸਾਨੂੰ ਭਸਮ ਵੀ ਨਾ ਕਰ ਦੇਣ ਫਿਰ ਸਾਰੇ ਦੇਵ ਦੇਵਤੇ ਇਕੱਠੇ ਹੋ ਕੇ ਉਹਨਾਂ ਦੇ ਕੋਲ ਗਏ ਵਿਆਹ ਲਈ ਕਿਹਾ ਤੇ ਭਗਵਾਨ ਪੁਲਿਸ਼ੰਗਰ ਰਾਜ਼ੀ ਹੋ ਗਏ ਉਹ ਛੋਟੇ ਬੱਚੇ ਦਾ ਰੂਪ ਬਣਾ ਕੇ ਵਿਆਹ ਲਈ ਚੱਲ ਪਏ ਜਦੋਂ ਵਿਆਹ ਦੇ ਮੌਕੇ ਤੇ ਪਹੁੰਚੇ ਤੇ ਜੈਮ ਵਾਲਾ ਲੈ ਕੇ ਆਪਣੇ ਗਲੇ ਚ ਪੁਆਈ ਤਾਂ ਨੱਚਣ ਲੱਗ ਪਏ ਦੇਵੀ ਦੇਵਤਾ ਨੂੰ ਸ਼ੱਕ ਹੋ ਗਿਆ ਕਿਤੇ ਤਾਰਕਾਸੁਰ ਨਾ ਹੋਏ ਜਿਹੜਾ ਭਗਵਾਨ ਦੇ ਪੇਸ਼ ਵਿੱਚ ਆਇਆ ਹੈ ਉਹ ਸਾਰੇ ਦੇਵੀ ਦੇਵਤੇ ਉਹਨਾਂ ਦੇ ਮਗਰ ਦੌੜ ਪਏ ਉਹਨਾਂ ਨੂੰ ਮਾਰਨ ਵਾਸਤੇ ਉਦੋਂ ਓਡੇ ਤੋਂ ਓਡੇ ਸੰਧਿਆ ਹੋ ਗਈ ਤੇ ਭਗਵਾਨ ਪੁਲੇ ਸ਼ੰਕਰ ਬੱਚੇ ਦੇ ਰੂਪ ਵਿੱਚ ਹੀ ਉਹਨਾਂ ਨੇ ਆਪਣੀ ਜਿਹੜੀ ਦੇਹ ਸੀਗੀ ਉਹਨੂੰ ਸ਼ਿਲਾ ਦੇ ਰੂਪ ਵਿੱਚ ਪਰਿਵਰਤਿਤ ਕਰ ਦਿੱਤਾ। ਦੇਵੀ-ਦੇਵਤੇ ਸਮਝ ਗਏ ਕਿ ਸਾਡੇ ਕੋਲੋਂ ਗਲਤੀ ਹੋ ਗਈ ਹੈ। ਆਪਣੇ ਆਪ ਨੂੰ ਸ਼ਿਲਾ ਦੇ ਰੂਪ ਵਿੱਚ ਪਰਿਵਰਤਨ ਕਰਨ ਦੀ ਜਿਹੜੀ ਕਲਾ ਹੈ ਉਹ ਕੇਵਲ ਭਗਵਾਨ ਪੁਲੇ ਸ਼ੰਕਰ ਕੋਲ ਹੈ। ਉਹਨਾਂ ਨੇ ਸਰੋਵਰ ਖੋਦਿਆ ਜਿਹੜਾ ਸਾਡੇ ਤੁਸੀਂ ਮੰਦਿਰ ਦੇ ਬੈਕ ਸਾਈਡ ਸਰੋਵਰ ਦੇਖ ਰਹੇ ਹੋ। ਇਹ ਸਰੋਵਰ ਦੇਵੀ-ਦੇਵਤਿਆਂ ਦੁਆਰਾ ਉਦੋਂ ਖੋਦਿਆ ਗਿਆ ਸੀਗਾ। ਭਗਵਾਨ ਪੁਲੇ ਸ਼ੰਕਰ ਨੂੰ ਯਾਦ ਕੀਤਾ। ਭਗਵਾਨ ਪੁਲੇ ਸ਼ੰਕਰ ਪ੍ਰਸੰਨ ਹੋਏ, ਖੁਸ਼ ਹੋਏ ਤੇ ਦੁਬਾਰਾ ਇਸ ਜਗ੍ਹਾ ਤੋਂ ਸ਼ਿ ਮਾਰੇ ਦਾ ਵਿਆਹ ਹੋਇਆ ਤਰਕੀ ਕਾਰਤਿਕ ਮਹਾਰਾਜ ਪੈਦਾ ਹੋਏ ਤੇ ਤਾਰਕ ਅਸਰ ਦਾ ਵਾਦ ਕੀਤਾ। ਇਹੀ ਮੇਲਾ ਦੇਖਣ ਵਾਸਤੇ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆਏ ਸੀਗੇ ਮੇਲਾ ਸ਼ੁਨਸ਼ ਵਿਰਾਸ ਦਾ ਬਾਬਾ ਚਲਵਟਾ ਲੈ ਆਈ। ਇਸੇ ਕਰਕੇ ਸਾਹਮਣੇ ਗੁਰਦੁਆਰਾ ਸਾਹਿਬ ਹੀ ਹੈ। ਪੂਰੇ ਪੰਜਾਬ ਦੇ ਵਿੱਚ ਇਕਲੌਤਾ ਐਸਾ ਸਥਾਨ ਹੈ ਜਿੱਥੇ ਮੰਦਿਰ ਤੇ ਗੁਰਦੁਆਰਾ ਦੋਨੋਂ ਬਿਲਕੁਲ ਨੇੜੇ ਨੇ ਤੇ ਦੋਨੋਂ ਇਤਿਹਾਸਿਕ ਨੇ। ਤੁਸੀਂ ਐਸਾ ਸਥਾਨ ਕਿਤੇ ਵੀ ਹੋਰ ਨਹੀਂ ਦੇਖੋਗੇ। ਜੀ ਬਿਲਕੁਲ ਜੀ ਇਹ ਸਰੋਵਰ ਸੰਜਾਇਆ ਅੱਜ ਕੱਲ ਸਰੋਵਰ ਦੀ ਕਾਰ ਸੇਵਾ ਵੀ ਚੱਲ ਰਹੀ ਹੈ ਤੇ ਸਾਰੀ ਸੰਗਤ ਨੂੰ ਬੇਨਤੀ ਵੀ ਹੈ ਕਿ ਸਾਰੀ ਸੰਗਤ ਇਕੱਠੀ ਹੋ ਕੇ ਇੱਥੇ ਆਏ ਤੇ ਕਾਰ ਸੇਵਾ ਦੇ ਵਿੱਚ ਹਿੱਸਾ ਲੈ ਜੈ ਸ਼ੰਕਰ ਜੈ ਮਹਾਰਾਜ ਸਭ ਤੋਂ ਪਹਿਲਾਂ ਤੇ ਮੈਂ ਜਿਨੇ ਵੀ ਤੁਹਾਡੇ ਮੀਡੀਆ ਰਾਈਏ ਸੁਣ 파 ਰਹੇ ਨੇ ਉਹ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਸ਼ੁਭ ਰਾਤਰੀ ਦੀਆਂ ਔਰ ਮੈਂ ਆਪਣੇ ਪਰਿਵਾਰ ਵੱਲੋਂ ਔਰ ਆਪਣੇ ਵੱਡੇ ਵੀਰ ਜੀ ਐਮ ਐਲ اے ਅਮਨ ਸ਼ੇਰ ਸਿੰਘ ਸ਼ਰੀ ਐਲ ਸੀ ਜੀ ਵੱਲੋਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਇਹ ਜੀ ਬਹੁਤ ਗਹਿਰੀ ਸਥਾਨ ਆ ਅਚਲੇਸ਼ਵਰ ਧਾਮ ਇੱਥੇ ਬੋਲੇनाथ ਜੀ ਆ ਪਹੁੰਚੇ ਸੀ ਜਦੋਂ ਕਾਰਤੀ ਪ੍ਰਕਾਣ ਜੀ ਸਾਰੀ ਤ੍ਰਿਸ਼ਟੀ ਦਾ ਚੱਕਰ ਲਾ ਰਹੇ ਸੀਗੇ ਔਰ 33 ਕਰੋੜ ਦੇਵੀ ਦੇਵਤੇ ਵੀ ਨਾਲ ਪਹੁੰਚੇ ਸੀ ਔਰ ਇੱਥੇ ਬਹੁਤਾਂ ਦੀ ਮਨੋ ਆਮਨਾ ਜਿਹੜੀਆਂ ਨੇ ਜ਼ਾਰਾਦਰ ਪੂਰੀਆਂ ਹੋਈਆਂ ਨੇ ਔਰ ਇਹ ਇੱਕ ਐਸਾ ਸਥਾਨ ਆ ਜਿੱਥੇ ਸ਼੍ਰੀਨ ਗੁਰਨਾਨਦ ਦੇਵ ਜੀ ਵੀ ਪਹੁੰਚੇ ਸੀ ਔਰ ਬਿਲਕੁਲ ਸਾਡੀ ਬੈਕ ਸਾਈਡ ਤੇ ਸ਼੍ਰੀਨ ਗੁਰਨਾਨਦ ਦੇਵ ਜੀ ਦਾ ਉਹਨ ਘਰਤ ਵਾਲਾ ਸਾਈਬ ਹੈ ਔਰ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ ਇਹ ਇਤਿਹਾਸ ਪੁੱਛੋਂ ਚੱਲਦਾ ਆ ਰਿਹਾ ਔਰ ਪੂਰੇ ਵਰਲਡ ਦੇ ਵਿੱਚ ਮੇਰੇ ਖਿਆਲ ਨਾਲ ਕੋਈ ਕੋਈ ਸਰੋਵਰ ਹੈ ਜਿਹੜਾ ਮੰਦਿਰ ਦਾ ਤੇ ਗੁਰਦੁਆਰਾ ਸਾਹਿਬ ਦਾ ਸੇਮ ਆ ਜੀ ਕੀ ਕਹਿਣਾ ਚਾਹਦੇ ਹੋ ਅਗਰ ਅੱਜ ਕਿਸ ਤਰੀਕੇ ਦਾ ਹੋਏਗਾ ਤੁਹਾਡੇ ਵੱਲੋਂ ਇਸ ਪਵਿੱਤਰ ਤਿਹਾਣ ਕਿਵੇਂ ਬਣਾਇਆ ਜਾਏਗਾ ਜੀ ਮੈਂ ਹੁਣੇ ਆ ਰਿਹਾ ਸੀ ਤੇ ਸ਼ਹਿਰ 'ਚ ਬਹੁਤ ਹੀ ਮਤਲਬ ਜਸ਼ਨ ਦੇ ਨਾਲ ਜਿਹੜਾ ਵਾ ਲੰਗਰਾਂ ਦੀ ਤਿਆਰੀ ਹੋ ਰਹੀ ਹੈ ਔਰ ਅਸੀਂ ਵੀ ਆਪਣੇ ਪਰਿਵਾਰ ਵੱਲੋਂ ਜਿਹੜਾ ਵਾ ਆਪਣੇ ਘਰ ਦੇ ਬਾਹਰ ਹਾਈਵੇ ਦੇ ਉੱਤੇ ਅਸੀਂ ਵੀ ਲੰਗਰ ਦੀ ਸੇਵਾ ਜਿਹੜੀ ਹੈ ਲਾ ਰਹੇ ਆਂ ਜੀ ਅੱਜ ਕੀ ਕਹਿਣਾ ਚਾਹੁੰਦੇ ਆ ਲੋਕਾਂ ਨੇ ਕਹਿਣਾ ਚਾਹੁੰਦੇ ਇਸ ਤੇ ਹਾਂ ਨਹੀਂ ਇਹਨਾਂ ਚੋਨਾ ਜੀ ਇਹ ਬਹੁਤ ਅੱਛਾ ਦਿੰਨੇ ਆ ਪਰਮਾਤਮਾ ਦਾ ਦਿੰਨੇ ਆਏ ਹਰ ਇਨਸਾਨ ਜਿਹੜਾ ਵਾ ਚੰਗੇ ਕੰਮ ਕਰਨ ਔਰ ਜਿਹੜਾ ਪਰਮਾਤਮਾ ਦਾ ਪ੍ਰਸ਼ਾਦ ਆ ਉਹਨੂੰ ਪ੍ਰਸ਼ਾਦ ਦੀ ਤਰ੍ਹਾਂ ਲੈਣ ਤੇ ਵੱਤ ਤੋਂ ਵੱਤ ਸਾਰੇ ਪਰਿਵਾਰ ਦੇ ਨਾਲ ਆ ਕੇ ਆਪਣਾ ਇੱਥੇ ਮੱਥਾ ਟੇਕਨ ਗੁਰਦੁਆਰਾ ਸਾਹਿਬ ਉਹ ਮੰਦਿਰ ਦੇ ਵਿੱਚ ਔਰ ਪੋਲੇਨਾ ਜੀ ਦੀਆਂ ਬਲੇਸਿੰਗਸ ਲੈਣ ਅੱਜ ਦੀ ਸ਼ਿਵਰਾਤਰੀ ਦੇ ਸਾਰੇ ਤੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਸ਼ੁਭ ਕਾਮਨਾਇ ਸ਼ਿਵਰਾਤਰੀ ਦਾ ਪਾਵਨ ਦਿਹਾੜਾ ਹੈ। ਸ਼ੰਗਰ ਭਗਵਾਨ ਦੀ ਕਿਰਪਾ ਸਭ 'ਤੇ ਬਣੀ ਰਹੇ, ਸਾਰੇ ਪਰਿਵਾਰ 'ਤੇ ਬਣੀ ਰਹੇ ਔਰ ਆਪਣਾ ਆਸ਼ੀਰਵਾਦ ਖੋਲ ਕੇ ਵਰਸਾਣ। ਅੱਜ ਦੇ ਦਿਨ ਭਗਤ ਸਾਰੇ بڑے ਦੂਦ੍ਹਾਮ ਦੇ ਨਾਲ ਮੰਦਰਾਚਾਰ ਰਹੇ ਨੇ ਤੇ ਬੜੀ ਖੁਸ਼ੀ ਹੈ ਕਿ ਅੱਜ ਦੇ ਦਿਨ ਕੀ ਕਹਿੰਦੇ ਭੋਲੇ ਸ਼ੰਗਰ ਦਾ ਆਸ਼ੀਰਵਾਦ ਸਾਰੇ ਪਰਿਵਾਰ 'ਤੇ ਬਣਿਆ ਰਹੇ ਔਰ ਮਿਹਰ ਭਰੇ ਹੱਥ ਭਰੇ ਰਹੇ। ਆਇਦਾ ਦਿਨ ਬਸ ਬੋਲੀਸ਼ਨ ਕਰਦੇ ਚਰਨਾ ਚ ਉਹਨਾਂ ਦਾ ਆਸ਼ੀਰਵਾਦ ਜਿਨਾ ਉਹਨਾਂ ਦਾ ਨਾਮ ਲੈ ਕੇ ਉਹਨਾਂ ਦਾ ਉਹਨਾਂ ਨੂੰ ਯਾਦ ਕਰਕੇ ਉਹਨਾਂ ਨੂੰ ਸੱਚੇ ਦਿਲੋਂ ਭੱਤੀ ਦੇ ਨਾਲ ਉਹਨਾਂ ਦੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਜਗਾ ਜਗਾ ਤੇ ਲੰਗਰ ਕਾਫੀ ਲੰਗਰ ਲੱਗੇ ਹੋਏ ਹੈ ਸ਼ੁਰੂਆਤ ਵਿੱਚ ਸੰਬੋਧਨ ਕਰਨਾ ਹੈ ਔਰ ਜੋ ਵੀ ਆਪੇ ਭਗਤ ਆਏ ਉਹਨਾਂ ਦੀ ਮਨੋ ਕਾਮਨਾ ਪਹਿਲੇ ਵੀ ਪੂਰੀ ਹੋਈ ਹੈ ਔਰ ਅੱਜ ਵੀ ਹੋਏ ਔਰ ਸਭੀ ਕਾ ਆਸ਼ੀਰਵਾਦ ਭਗਵਾਨ ਬਤਾ ਮਨਾਏ ਰਿਹਾ ਕੋਈ ਨਾ ਦਾ ਵਿਆਹ ਤੁਹਾਡਾ ਵਿਆਹ ਨਵਾ ਕੀ ਕਹਿਣਾ ਕਰਦੇ ਹੋ ਮੈਂ ਕਹਿੰਦੀ ਹਾਂ ਕਿ ਭਗਵਾਨ ਜਿਵੇਂ 파르ਤੇ ਅਤੇ ਸ਼ਿਵ ਜੀ ਦੀ ਜੋੜੀ ਹੈ ਵੈਸੇ ਹੀ ਮੇਰੀ ਔਰ ਬੰਗਵਾਨ ਦੀ ਹਮ ਦੋਨੋਂ ਦੀ ਬਣਾਈ ਹੈ ਸਾਡੀ ਜੋੜੀ ਬਹੁਤ ਅੱਛੇ ਬਣਾਈ ਹੈ ਔਰ ਐਸੇ ਹੀ ਅੱਛੀ ਜੋੜੀਆਂ ਬਣਦੀ ਰਹੇ ਔਰ ਆਪਣਾ ਆਸ਼ੀਰਵਾਦ ਬਣਾਈ ਰੱਖੇ ਭਗਵਾਨ ਸਾਰੇ ਹੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾ ਸ਼ੇਪ ਹੋਲੇ ਦੇ ਵਿਆਹ ਦੀ ਸ਼ਿਵ ਰਾਤਰੀ ਦੀ ਜੀ ਸਭ ਸਗ ਬਣਾ ਰਹੇ ਤੁਸੀਂ ਇਹ ਬਹੁਤ ਸੋਹਣਾ ਲੱਗ ਰਿਹਾ ਜੀ ਇੱਥੇ ਆਣ ਕੇ ਜੀ ਬਹੁਤ ਸਰਦਨਾਂ ਆਪਾਂ ਅੱਗੇ ਵੀ ਇਸ ਸਾਲ ਵੀ ਆ ਰਹੇ ਆ ਇੱਤੇ ਬਾਜੀ ਬਹੁਤ ਕਰਮਾ ਵਾਲਾ ਦੇਣਾ ਕਿ ਅੱਜ ਸ਼੍ਰੀ ਰਾਤ ਦੇ ਅਧਿਆਰਾ ਅੱਜ ਭੋਲੇ ਨਾਥਰਾ ਕਿ ਹਰ ਸੰਗਤਾਂ ਇਹ ਟਾਈਮ ਨੂੰ ਵੇਟ ਕਰਦੀਆਂ ਵਾ ਕਿ ਅੱਜ ਦੇਨ ਨਾਏ ਭੋਲੇ ਨਾਥਰਾ ਇਹ ਬੜੀ ਖੁਸ਼ੀ ਵਾਲੀ ਗੱਲ ਆਪਣੇ ਅੱਜ ਰੌਣਕ ਬਹੁਤ ਜ਼ਿਆਦਾ ਹੈ ਕਿ ਸੰਗਤਾਂ ਨੇ ਲੱਗੀ ਹੋਈ ਏ ਤੇ ਸੰਗਤਾਂ ਇਹ ਚੀਜ਼ ਨੂੰ ਬੜਾ ਬਤਲਕ ਸੋਚਦੇ ਪਈਆਂ ਕਿ ਅੱਜ ਰੌਣਕਾਂ ਕਾ ਯਾ ਲੱਗੀ ਜਿਸ ਤਿੱਕੇ ਦੇ ਚਾਰ ਸਾਲ ਹੁੰਦੀ ਹੈ ਬਾਜ਼ਾਰਾਂ ਦੇ ਵਿੱਚ ਬਾਜ਼ਾਰਾਂ ਵਿੱਚ ਪਾਜੀ ਬਹੁਤ ਰੌਣਕ ਹੈ ਇਸ ਟਾਈਮ ਤੱਕ ਅੱਜ ਰਾਤ ਚ ਲੰਗਰ ਲੱਗ ਹੋਇਆ ਅੱਜ ਦਾ ਦਿਨ ਤੇ ਬੜਾ ਖੁਸ਼ੀ ਵਾਲਾ ਦਿਨ ਦਾ ਕਿ ਬਹੁਤ ਹੀ ਬੰਤਾ ਅੱਜ ਕਰਦੇ ਜੀਏ ਅਸੀਂ ਆਪ ਹੁੰਦਾ ਅੱਜ ਸਵੇਰ ਦੇ 2 ਵਜੇ ਉੱਠੇ ਰਿਆ ਅੱਜ ਸਵੇਦੀ ਤਿਆਰੀ ਕਰਦੇ ਪਹਿਲਾਂ ਲੰਗਰ ਦੀ ਤੇ ਸਾਨੂੰ ਬੜੀ ਖੁਸ਼ੀ ਵਾਲੀ ਗੱਲ ਹੈ ਹਾਂਜੀ ਅੱਜ ਕੀ ਨਾਮ ਕਰੋ ਮੇਰਾ ਨਾਮ ਸੁਸ਼ਾਨਾ ਭਾਟਿਆ ਮੈਂ ਸੱਚੇ ਵਾਜੀ ਨਗਰ ਨਿਗਮ ਬਟਾਲਾ ਦੇ ਵਿੱਚ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ ਮੈਂ ਇੱਕ ਗੱਲ ਹੋਰ ਦੱਸਣਾ ਚਾਹਾਂਗਾ ਕਿ ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ ਔਰ ਪਿਛਲੇ ਕਾਫੀ ਸਾਲਾਂ ਤੋਂ ਮੈਂ ਹਰ ਸ਼ਿਵਰਾਤਰੀ ਤੇ ਅਛਲੇਸ਼ਵਰ ਮੰਦਿਰ ਦੇ ਵਿੱਚ ਜਿਹੜਾ ਨਤਮਸਤਕ ਹੋਣ ਆਂਦਾ ਵਾਂ ਬਾਕੀ ਭੋਲੇ ਸ਼ੰਕਰ ਸਾਰੇ ਸ਼ਹਿਰ ਤੇ ਕਿਰਪਾ ਬਣਾਏ ਰੱਖੇ ਬਟਾਲੇ ਦੇ ਲੋਕ ਵੀ ਬਹੁਤ ਅੱਛੇ ਨੇ ਹਮੇਸ਼ਾ ਨਾਲ ਤੇ ਭੋਲੇ ਸ਼ੰਕਰ ਦੀ અપਾਰ ਕਿਰਪਾ ਬਣੀ ਰਹੇ